ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਪੇਜ ਤੇ। ਤੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਅੱਜ ਪੰਜਾਬ 'ਚ। ਤੇ ਸਾਡੇ ਸੰਗਰੂਰ ਡਿਸਟ੍ਰਿਕਟ 'ਚ ਤਾਂ ਅੱਜ ਦੋ ਵਾਰੀ ਮੀਂਹ ਪੈ ਗਿਆ। ਦੇਖੋ, ਅੱਜ ਆਪਾਂ ਲਾਈਵ ਹੋਏ ਹਾਂ YouTube ਤੇ। ਦੇਖੋ, ਪਣਤਾਲੇ ਫੁੱਲ ਭਰ ਭਰ ਆ ਰਹੇ ਨੇ, ਨਾਲੀਆਂ ਫੁੱਲ ਕਰਤੀਆਂ। ਤੇ ਤੁਸੀਂ ਵੀ ਆਪੋ ਆਪਣੇ ਏਰੀਏ 'ਚ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਦੇਖੋ, ਅੱਜ ਰਾਹਤ ਮਿਲੀ ਹੈ, ਕਈ ਦਿਨ ਹੋ ਗਏ ਸੀ ਗਰਮੀ ਤੋਂ। ਫੁੱਲ ਮੀਂਹ ਹੈ ਪਣਤਾਲੇ ਦੇਖੋ, ਤੇ ਨਾਲੀਆਂ ਫੁੱਲ ਭਰ ਭਰ ਜਾ ਰਹੀਆਂ ਨੇ। ਫੁੱਲ ਮੀਂਹ ਪੈ ਰਿਹਾ, ਘੰਟਾ ਹੋ ਗਿਆ, ਡੇਢ ਘੰਟਾ ਪੈਂਦੇ ਨੂੰ। ਤੇ ਆਪਣੇ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟ ਕਰਕੇ। ਜ਼ਿਲ੍ਹਾ ਸੰਗਰੂਰ, ਨੇੜੇ ਲਹਿਰਾ ਗਾਗਾ, ਫੁੱਲ ਬਾਰਿਸ਼ ਪੈ ਰਹੀ ਹੈ ਅੱਜ। ਤੇ ਦੇਖੋ, ਨਾਲੀਆਂ ਉੱਪਰ ਦੀ ਕਰਤਾ ਪਾਣੀ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਰਾਹਤ ਮਿਲੀ ਆ ਕੁਛ, ਦੇਖੋ ਅੱਜ। ਤੇ ਤੁਸੀਂ ਵੀ ਆਪੋ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸੋ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਹੈ ਕਮੈਂਟਾਂ ਦੇ ਵਿੱਚ। ਬਿਲਕੁਲ ਬੱਤ ਦੀ ਬਰਸਾਤ ਹੋਈ ਹੈ, ਕਿਉਂਕਿ ਫਸਲਾਂ ਨੂੰ ਵੀ ਸਹਾਈ ਹੋਊਗਾ ਇਹ। ਤੇ ਦੇਖੋ, ਫੁੱਲ ਮੀਂਹ ਪੈ ਰਿਹਾ ਅੱਜ। ਪੂਰਾ ਤੇਜ਼ ਬਾਰਿਸ਼ ਹੋ ਰਹੀ ਹੈ ਦੋਸਤੋ। ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ ਪੰਜਾਬ 'ਚ। ਸਾਡੇ ਡਿਸਟ੍ਰਿਕਟ ਸੰਗਰੂਰ 'ਚ ਨੇੜੇ ਲਹਿਰਾ ਗਾਗਾ, ਪਿੰਡ Alisher, ਫੁੱਲ ਬਰਸਾਤ ਹੋ ਰਹੀ ਹੈ ਅੱਜ। ਦੇਖੋ, ਨਾਲੀਆਂ ਉੱਪਰ ਦੀ ਪਾਣੀ ਕਰਤਾ ਰੱਬ ਨੇ। ਕੁਦਰਤ ਦਾ ਕੋਈ ਪਤਾ ਨਹੀਂ ਕੀ ਕਰਦੇ, ਕਿਉਂਕਿ ਅੱਜ ਸਵੇਰੇ 35-40 ਡਿਗਰੀ ਤਾਪਮਾਨ ਸੀਗਾ ਤੇ ਦੇਖੋ ਹੁਣ ਮਾਈਨਸ 'ਚ ਚਲਾ ਗਿਆ ਤੇ ਫੁੱਲ ਮੀਂਹ ਪੈ ਰਿਹਾ। ਦੇਖੋ, ਨਾਲੀਆਂ ਉੱਪਰ ਦੀ ਪਾਣੀ ਕਰਤਾ, ਕੁਦਰਤ ਇਹਨੂੰ ਕਹਿੰਦੇ ਨੇ।